ਜੇ ਬੱਚੀ ਦਾ rape ਹੋਇਆ, ਉਹਨੂੰ ਸਾਡੇ ਪਿੰਡ ਵਿੱਚ ਕਿਸੇ ਵੀ ਮੈਂਬਰ ਨੂੰ ਜਾਂ ਘਰ ਦੇ ਮੈਂਬਰ ਸਦੱਸ ਨੂੰ ਦੱਸਣਾ ਚਾਹੀਦਾ ਫਰਜ਼ ਤਾਂ ਨਾ। ਉਹ ਸਰਪੰਚ ਨੇ ਆਪਣੇ ਤਿੱਕਰੇ ਆਪੇ ਉਹ ਡਾਕਟਰ ਕੋਲ ਲੈ ਕੇ ਗਿਆ, ਆਪੇ ਉਹਨੇ ਟ੍ਰੀਟਮੈਂਟ ਕਰਾਇਆ ਕਿ ਨਹੀਂ ਕਰਾਇਆ, ਉਹ ਸਾਨੂੰ ਇਹਦੇ ਬਾਰੇ ਨਹੀਂ ਕੁਝ ਵੀ ਪਤਾ। ਵੀ ਅਸੀਂ ਕਹਿੰਦੇ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਅਗਰ ਉਹਨੇ ਦਵਾ ਖਾਧੀ ਜਾਂ ਖਿਲਾਈ ਜਾਂ ਉਹਦੇ ਨਾਲ rape ਹੋਇਆ, ਉਹ ਸਾਨੂੰ ਦੱਸਣਾ ਤਾਂ ਚਾਹੀਦਾ ਤਾਂ ਉਹਨਾਂ ਨੂੰ।
ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਨੂਰਪੁਰ ਬੇਦੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਾਬਾਲਗ ਲੜਕੀ ਦੇ ਨਾਲ ਦੋ ਨੌਜਵਾਨਾਂ ਦੇ ਵੱਲੋਂ ਜ਼ਬਰ ਜਨਾਹ ਕੀਤਾ ਗਿਆ। ਜ਼ਬਰ ਜਨਾਹ ਤੋਂ ਬਾਅਦ ਉਸ ਲੜਕੀ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਉਸ ਲੜਕੀ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਨੂਰਪੁਰ ਬੇਦੀ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਬੀਤੀ 30 ਦਸੰਬਰ ਨੂੰ 15 ਸਾਲਾਂ ਨੌਜਵਾਨ ਲੜਕੀ ਦੇ ਨਾਲ ਦੋ ਲੜਕਿਆਂ ਦੇ ਵੱਲੋਂ ਜ਼ਬਰ ਜਨਾਹ ਕੀਤਾ ਗਿਆ। ਇਸ ਤੋਂ ਉਪਰੰਤ ਪੀੜਤਾ ਨੇ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਉਸ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਦੋ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ। ਦਿਨੇਸ਼ ਗੁੱਜਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦਕਿ ਦੂਸਰਾ ਮੁਲਜ਼ਮ ਜਿਹੜਾ ਹਰਸ਼ ਰਾਣਾ ਹੈ, ਉਹ ਫਰਾਰ ਹੋ ਗਿਆ ਸੀ। ਪਰਿਵਾਰ ਨੇ ਲੜਕੀ ਦਾ ਸੰਸਕਾਰ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਸੀ, ਕਿਉਂਕਿ ਦੂਸਰਾ ਮੁਲਜ਼ਮ ਜਿਹੜਾ ਸੀ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ। ਪਰ ਪਰਿਵਾਰ ਦਾ ਕਹਿਣਾ ਸੀ ਕਿ ਜਦ ਤੱਕ ਦੂਸਰਾ ਮੁਲਜ਼ਮ ਗ੍ਰਿਫਤਾਰ ਨਹੀਂ ਹੋ ਜਾਂਦਾ, ਉਹ ਤਦ ਤੱਕ ਸੰਸਕਾਰ ਜਿਹੜਾ ਹੈ ਉਹ ਨਹੀਂ ਕਰਨਗੇ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦੂਸਰੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਅਦਾਲਤ 'ਚ ਪੇਸ਼ ਕਰਕੇ ਉਸ ਦਾ ਜਿਹੜਾ ਹੈ ਉਹ ਰਿਮਾਂਡ ਲਿਆ ਗਿਆ। 4 ਜਨਵਰੀ ਤੱਕ ਪੁਲਿਸ ਨੂੰ ਜਿਹੜਾ ਹੈ ਉਹ ਰਿਮਾਂਡ ਮਿਲਿਆ ਉਸ ਮੁਲਜ਼ਮ ਦਾ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਮਝਾਉਣ ਤੋਂ ਬਾਅਦ ਪਰਿਵਾਰ ਨੇ ਜਿਹੜੀ ਹੈ ਉਹ ਸੰਸਕਾਰ ਕਰਨ ਲਈ ਹਾਮੀ ਭਰੀ ਤੇ ਲੜਕੀ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦੋਨਾਂ ਮੁਲਜ਼ਮਾਂ ਦਾ 4 ਜਨਵਰੀ ਤੱਕ ਜਿਹੜਾ ਹੈ ਉਹ ਪੁਲਿਸ ਨੂੰ ਰਿਮਾਂਡ ਮਿਲਿਆ ਹੈ। ਉਹ ਪੁਲਿਸ ਰਿਮਾਂਡ ਤੇ ਲੈ ਕੇ ਗਈ ਹੈ ਤਾਂ ਜੋ ਹੋਰ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾ ਸਕੇ। ਇਸ ਦੇ ਵਿੱਚ ਦੋ ਮੁਲਜ਼ਮ ਜਿਹੜੇ ਸੀ, ਉਹਨਾਂ ਦੇ ਖਿਲਾਫ ਜਿਹੜੀਆਂ ਧਾਰਾ ਲੱਗੀਆਂ ਨੇ, ਧਾਰਾ 323, 341, 306, 363, 366 ਪੋਕਸੋ ਐਸਟੀ ਐਕਟ ਤਹਿਤ ਜਿਹੜੇ ਕੇਸ ਨੇ ਉਹ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੇ ਉੱਤੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਇਹਨਾਂ ਦੋਨਾਂ ਨੂੰ ਪੁਲਿਸ ਰਿਮਾਂਡ ਤੇ ਭੇਜ ਕੇ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ। ਪਰ ਬੇਹੱਦ ਦੁਖਦਾਈ ਜਿਹੜੀ ਖਬਰ ਹੈ ਉਹ ਇਹ ਹੈ ਕਿ ਇਸ ਨਾਬਾਲਗ ਬੱਚੀ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਉਸਨੇ ਜ਼ਹਿਰੀਲੀ ਵਸਤੂ ਨਿਗਲ ਲਈ ਸੀ, ਜਿਸ ਤੋਂ ਬਾਅਦ ਉਸ ਲੜਕੀ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ ਉਸ ਲੜਕੀ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਜਾ ਰਿਹਾ ਹੈ। ਪੂਰੀ ਰੀਤੀ ਰਿਵਾਜਾਂ ਦੇ ਨਾਲ ਉਸ ਲੜਕੀ ਦਾ ਸੰਸਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਵੱਲੋਂ ਪਹਿਲਾਂ ਜਿਹੜਾ ਨੈਸ਼ਨਲ ਹਾਈਵੇ ਕਰਕੇ ਚੱਕਾ ਜਾਮ ਕਰਨ ਦਾ ਜਿਹੜਾ ਫੈਸਲਾ ਸੀ ਉਹ ਪਰਿਵਾਰ ਨੇ ਵਾਪਸ ਲਿਆ, ਕਿਉਂਕਿ ਪਰਿਵਾਰ ਦੀ ਮੰਗ ਸੀ ਕਿ ਜਦ ਤੱਕ ਦੂਸਰਾ ਮੁਲਜ਼ਮ ਜਿਹੜਾ ਗ੍ਰਿਫਤਾਰ ਨਹੀਂ ਹੋ ਜਾਂਦਾ, ਤਦ ਤੱਕ ਲੜਕੀ ਦਾ ਜਿਹੜਾ ਉਹ ਸੰਸਕਾਰ ਨਹੀਂ ਕੀਤਾ ਜਾਏਗਾ। 30 ਦਸੰਬਰ ਨੂੰ ਇਹ ਘਟਨਾ ਹੁੰਦੀ ਹੈ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਕਹਿੰਦਾ ਹੈ ਕਿ ਅਸੀਂ ਲੜਕੀ ਦਾ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦ ਤੱਕ ਦੂਸਰੇ ਮੁਲਜ਼ਮ ਦੀ ਜਿਹੜੀ ਹੈ ਗ੍ਰਿਫਤਾਰੀ ਨਹੀਂ ਹੋ ਜਾਂਦੀ। ਪਰ ਪੁਲਿਸ ਦੇ ਵੱਲੋਂ ਦੂਸਰੇ ਮੁਲਜ਼ਮ ਨੂੰ ਵੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਜਿਹੜਾ ਹੈ ਉਹ ਰਿਮਾਂਡ ਲਿਆ ਗਿਆ ਹੈ। ਹਰਸ਼ ਅਤੇ ਦਿਨੇਸ਼ ਦੋ ਮੁਲਜ਼ਮ ਨੇ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ। ਮੁੱਖ ਦੋਸ਼ੀ ਨੇ ਇਹ ਲੋਕ ਜਿਨ੍ਹਾਂ ਨੇ ਜਬਰ ਜਨਾਹ ਇਸ ਨਾਬਾਲਗ ਬੱਚੀ ਦੇ ਨਾਲ ਕੀਤਾ ਹੈ। ਇਹ ਬੱਚੀ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਆਪਣੇ ਛੋਟੇ ਭਰਾ ਦੇ ਨਾਲ ਗੁਰੂ ਘਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀ, ਤਾਂ ਰਸਤੇ ਦੇ ਵਿੱਚ ਇਹਨਾਂ ਦੋਨਾਂ ਨੌਜਵਾਨਾਂ ਦੇ ਵੱਲੋਂ ਉਸਦੇ ਛੋਟੇ ਭਰਾ ਦੀ ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਲੜਕੀ ਨੂੰ ਉੱਥੋਂ ਦੀ ਚੱਕ ਕੇ ਫਰਾਰ ਹੋ ਜਾਂਦੇ ਨੇ, ਉਸ ਲੜਕੀ ਨੂੰ ਆਪਦੇ ਨਾਲ ਲੈ ਜਾਂਦੇ ਨੇ। ਉਸ ਤੋਂ ਬਾਅਦ ਉਸ ਲੜਕੀ ਦੇ ਨਾਲ ਜਿਹੜਾ ਉਹ ਜਬਰ ਜਨਾਹ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਮੁਲਜ਼ਮ ਜਿਹੜਾ ਉਹ ਗ੍ਰਿਫਤਾਰ ਹੁੰਦਾ ਹੈ ਤੇ ਇੱਕ ਮੁਲਜ਼ਮ ਜਿਹੜਾ ਹੈ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ ਜਾਂਦਾ ਹੈ। ਪਰ ਪਰਿਵਾਰ ਨੂੰ ਜਦ ਤੱਕ ਪਤਾ ਲੱਗਦਾ ਹੈ, ਉਦੋਂ ਤੱਕ ਉਸ ਲੜਕੀ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਉਹ ਜ਼ਹਿਰੀਲੀ ਚੀਜ਼ ਨਿਗਲ ਲੈਂਦੀ ਹੈ। ਜ਼ਹਿਰੀਲੀ ਚੀਜ਼ ਨਿਗਲਣ ਤੋਂ ਬਾਅਦ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਵੱਲੋਂ ਜਿਹੜਾ ਹੈ ਉਹ ਲਗਾਤਾਰ ਰੋਸ ਪ੍ਰਗਟਾਇਆ ਜਾਂਦਾ ਹੈ ਕਿ ਉਦੋਂ ਤੱਕ ਸੰਸਕਾਰ ਜਿਹੜਾ ਉਹ ਨਹੀਂ ਕਰਨਗੇ ਜਦ ਤੱਕ ਪੁਲਿਸ ਜਿਹੜੀ ਹੈ ਉਹ ਦੂਸਰੇ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੀ। ਸੋ ਪੁਲਿਸ ਦੇ ਵੱਲੋਂ ਦੂਸਰੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦਾ ਨਾਮ ਹਰਸ਼ ਦੱਸਿਆ ਜਾ ਰਿਹਾ ਹੈ। ਉਸ ਤੋਂ ਬਾਅਦ ਦਿਨੇਸ਼ ਅਤੇ ਹਰਸ਼ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈ ਉਹ ਪੁਲਿਸ ਜਿਹੜੀ ਹੈ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਨੂੰ ਉਹਨਾਂ ਦਾ 2 ਦਿਨ ਦਾ ਰਿਮਾਂਡ ਮਿਲਦਾ ਹੈ 4 ਜਨਵਰੀ ਤੱਕ। 4 ਜਨਵਰੀ ਤੱਕ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਨੂੰ ਪੁਲਿਸ ਰਿਮਾਂਡ ਮਿਲਿਆ ਹੈ। ਪੁਲਿਸ ਰਿਮਾਂਡ ਦੇ ਦੌਰਾਨ ਇਹਨਾਂ ਤੋਂ ਹੋਰ ਡੂੰਘਾਈ ਦੇ ਨਾਲ ਜਿਹੜੀ ਹੈ ਉਹ ਪੁੱਛਗਿੱਛ ਕਰੇਗੀ। ਪਰ ਬੇਹੱਦ ਮੰਦਭਾਗੀ ਘਟਨਾ ਜੋ ਕਿ ਉਸ ਨਾਬਾਲਿਗ ਬੱਚੀ ਦੀ ਜਿਹੜੀ ਹੈ ਮੌਤ ਹੋ ਗਈ ਹੈ।
ਇਹ ਦੁਸ਼ਕਰਮ ਦਾ ਸਾਨੂੰ ਬਾਕੀ ਕੁਛ ਨਹੀਂ ਪਤਾ। ਸਾਨੂੰ ਐਂ ਕਹਿੰਦੇ ਵੀ ਜਿੱਦਾਂ ਸਰਪੰਚ ਦੇ ਘਰ ਬੱਚੀ ਦਾ rape ਹੋਣ ਤੋਂ ਬਾਅਦ ਸਰਪੰਚ ਦੇ ਘਰ ਹੀ ਸਪੁਰਦ ਕੀਤੀ ਗਈ ਨਰੇਗਾ ਵਾਲਿਆਂ ਨੇ ਨੋਧੇ ਮਾਜਰੇ ਤੋਂ। ਅਸੀਂ ਤਾਂ ਸਿਰਫ ਐਂ ਕਹਿੰਦੇ ਵੀ ਉਹ ਬੱਚੀ ਨੇ ਦਵਾਈ ਕਿੱਦਾਂ ਖਾਧੀ, ਕਿਆ ਹੋਇਆ, ਉਹ ਸਰਪੰਚ ਦੇ ਘਰ ਆ, ਸਰਪੰਚ ਨੂੰ ਇਹ ਪਤਾ ਹੋਣਾ ਨਾ ਸਾਰੀ ਚੀਜ਼ ਦਾ। ਸਾਨੂੰ ਇਸ ਬਾਰੇ ਸਿਰਫ ਇੰਨਾ ਪਤਾ ਵੀ ਉਹਨੂੰ ਜੇ ਬੱਚੀ ਦਾ rape ਹੋਇਆ, ਉਹਨੂੰ ਸਾਡੇ ਪਿੰਡ ਵਿੱਚ ਕਿਸੇ ਵੀ ਮੈਂਬਰ ਨੂੰ ਜਾਂ ਘਰ ਦੇ ਮੈਂਬਰ ਸਦੱਸ ਨੂੰ ਦੱਸਣਾ ਚਾਹੀਦਾ ਫਰਜ਼ ਤਾਂ ਨਾ। ਉਹ ਸਰਪੰਚ ਨੇ ਆਪਣੇ ਤਿੱਕਰੇ ਆਪੇ ਉਹ ਡਾਕਟਰ ਕੋਲ ਲੈ ਕੇ ਗਿਆ, ਆਪੇ ਉਹਨੇ ਟਰੀਟਮੈਂਟ ਕਰਾਇਆ ਕਿ ਨਹੀਂ ਕਰਾਇਆ, ਉਹ ਸਾਨੂੰ ਇਹਦੇ ਬਾਰੇ ਨਹੀਂ ਕੁਛ ਵੀ ਪਤਾ। ਵੀ ਅਸੀਂ ਕਹਿੰਦੇ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਅਗਰ ਉਹਨੇ ਦਵਾ ਖਾਧੀ ਜਾਂ ਖਿਲਾਈ ਜਾਂ ਉਹਦੇ ਨਾਲ rape ਹੋਇਆ, ਉਹ ਸਾਨੂੰ ਦੱਸਣਾ ਤਾਂ ਚਾਹੀਦਾ ਤਾਂ ਉਹਨਾਂ ਨੂੰ। ਘਰ ਦੇ ਕਿੰਨਾ ਪਰਿਵਾਰ ਮੈਂਬਰ ਹੈ ਉਹਦਾ, ਕਿੰਨਾ ਪਿੰਡ ਹੈ, ਕਿੱਡਾ ਬੜਾ, ਉਹਨਾਂ ਨੇ ਆਪਣੇ ਤੱਕ ਕਿਉਂ ਰੱਖੀ ਇਹ ਖਬਰ? ਇਹਦੇ ਵਿੱਚ ਜਾਂ ਕੋਈ ਉਹਦੇ ਘਰ ਦੇ ਮੈਂਬਰ ਮੌਜੂਦ ਹੋਊਗਾ, ਤਾਂਹੀਓ ਉਹਨਾਂ ਨੇ ਇੱਦਾਂ ਰੱਖਿਆ ਸਾਤੋਂ ਲੁਕੋ।
ਘਰ 'ਚ ਤੁਹਾਨੂੰ ਪਤਾ ਨਹੀਂ ਸੀ ਕੁਛ?
ਨਹੀਂ ਜੀ, ਸਾਨੂੰ ਤਾਂ ਕਹਿੰਦੇ ਹੁੰਦੇ ਦੂਆ ਦਿਨ ਮਤਲਬ ਕਿ ਕਹਿੰਦੇ ਪਤਾ ਲੱਗਿਆ। ਮੈਂ ਤਾਂ ਇੱਥੇ ਦੀ ਕੁੜੀ ਆ ਨਾ, ਮੈਨੂੰ ਜਿੱਦਾਂ ਇਹਨਾਂ ਨੇ ਦੱਸਿਆ ਮੇਰੇ ਭਰਾਵਾਂ ਨੇ ਵੀ ਆਹ ਗੱਲ ਹੋ ਗਈ।
ਪਿੰਡ ਤੋਂ। ਫਿਰ ਮੈਂ ਇੱਥੇ ਆ ਗਈ, ਮੈਂ ਕਿਹਾ ਇਹ ਕੁੜੀ ਦਾ ਇਨਸਾਫ ਕਰਕੇ ਅਸੀਂ ਨਾਲ ਖੜ੍ਹੇ ਆ ਵੀ ਇਨਸਾਫ ਇਸ ਕੁੜੀ ਨੂੰ ਜਦ ਤੱਕ ਇਹਦਾ ਸੰਸਕਾਰ ਨਹੀਂ ਹੋਣ ਦੇਣਾ, ਜਦ ਤੱਕ ਇਹਨੂੰ ਮਤਲਬ ਕਿ ਇਨਸਾਫ ਨਹੀਂ ਮਿਲਦਾ, ਉਹ ਜਿਨ੍ਹਾਂ ਨੇ ਇਹ ਦੁਸ਼ਕਰਮ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਜਦ ਤੱਕ ਅਸੀਂ ਸੰਸਕਾਰ ਨਹੀਂ ਬੱਚੀ ਦਾ ਹੋਣ ਦੇਣਾ।
ਦੇ ਮੁਤਾਬਕ ਅਸੀਂ ਮਦਈ ਦੇ ਬਿਆਨ ਮੁਤਾਬਕ ਜਿਹੜੀਆਂ ਧਾਰਾ ਸੀਗੀਆਂ 323, 341, 306, 363, 66, 376 D IPC, 6 POCSO Act and ST SC Act ਜਿਹਦੇ ਤਹਿਤ ਅਸੀਂ ਪਰਚਾ ਦਿੱਤਾ ਸੀ। ਇਹ 'ਚ ਦੋ ਦੋਸ਼ੀ ਸੀਗੇ, ਇੱਕ ਦਿਨੇਸ਼ ਤੇ ਦੂਸਰਾ ਹਰਸ਼। ਉਹ ਅਸੀਂ ਦੋਨੋਂ ਗ੍ਰਿਫਤਾਰ ਕਰ ਲਏ ਗਏ ਆ। ਜਿਹੜਾ ਤੇ ਦਿਨੇਸ਼ ਹੈਗਾ, ਅਸੀਂ ਪਰਸੋਂ ਗ੍ਰਿਫਤਾਰ ਕਰ ਲਿਆ ਸੀ, ਤਾਂ ਦੂਸਰਾ ਦੋਸ਼ੀ ਹੈਗਾ ਹਰਸ਼, ਉਹ ਅਸੀਂ ਕੱਲ੍ਹ ਰਾਤ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਤੇ ਬਾਕੀ ਹੁਣ ਅੰਦਰ ਰਿਮਾਂਡ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਅਸੀਂ ਕਰਾਂਗੇ ਤੇ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲੇ, ਇਹਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ, ਔਰ ਉਹਨੂੰ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ।